ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ? ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਕੈਨੇਡਾ ਦੇ ਵਿੱਚ ਕਿੱਦਾਂ ਬੱਸ ਸਟੈਂਡ ਅਤੇ ਰੇਲਵੇ ਸਟੇਸ਼ਨ ਨੇੜੇ-ਨੇੜੇ ਬਣੇ ਹੁੰਦੇ ਆ, ਤਾਂ ਜੋ ਪੈਸੇਂਜਰਸ ਨੂੰ ਸੌਖਾ ਰਹਿੰਦਾ ਜੇ ਕਿਸੇ ਨੇ ਟ੍ਰੇਨ ਤੋਂ ਉਤਰ ਕੇ ਬੱਸ ਤੇ ਚੜ੍ਹਨਾ ਜਾਂ ਬੱਸ ਤੋਂ ਉਤਰ ਕੇ ਟ੍ਰੇਨ ਤੇ ਚੜ੍ਹਨਾ। ਜੋ ਆਪਾਂ ਸਾਹਮਣੇ ਦਿਖਾ ਰਹੇ ਹਾਂ, ਇਹ ਟ੍ਰੇਨ ਸਟੇਸ਼ਨ ਹੈ ਅਤੇ ਇਹ ਰਾਈਟ ਸਾਈਡ ਬੱਸ ਸਟੈਂਡ ਬਣਿਆ ਹੋਇਆ। ਉੱਪਰ ਦੀ ਇਹਨਾਂ ਦੇ ਕ੍ਰਾਸ ਵੀ ਬਣਿਆ ਹੁੰਦਾ ਹੈ, ਤਾਂ ਜੋ ਪੈਡੈਸਟਰੀਅਨ ਉੱਪਰ ਦੀ ਕ੍ਰਾਸ ਕਰਕੇ ਜਿਨ੍ਹਾਂ ਨੇ ਬੱਸ ਤੋਂ ਉਤਰ ਕੇ ਟ੍ਰੇਨ ਜਾਣਾ, ਟ੍ਰੇਨ ਸਾਈਡ ਜਾ ਸਕਦੇ ਤੇ ਟ੍ਰੇਨ ਤੋਂ ਉਤਰ ਕੇ ਬੱਸ ਤੇ ਆਉਣਾ, ਉਹ ਬੱਸ ਲੈ ਸਕਦੇ ਆ। ਇਸ ਤਰ੍ਹਾਂ ਈਜ਼ੀ ਰਹਿੰਦਾ ਸਾਰੇ ਪੈਡੈਸਟਰੀਅਨ ਨੂੰ, ਹਨਾ। ਆਪਣੇ ਇੰਡੀਆ ਥੋੜ੍ਹਾ ਇਹ ਹੁੰਦਾ ਕਿ ਬੱਸ ਸਟੈਂਡ ਕਿਤੇ ਹੋਰ ਬਣੇ ਹੁੰਦੇ ਆ ਤੇ ਰੇਲਵੇ ਸਟੇਸ਼ਨ ਕਿਤੇ ਹੋਰ ਬਣੇ ਹੁੰਦੇ ਆ, ਤੇ ਜੇ ਜਿਵੇਂ ਕਿ ਫਿਰ ਥੋੜ੍ਹਾ ਟਰੈਵਲ ਕਰਕੇ ਜਾਣਾ ਪੈਂਦਾ ਨਾ। ਬਟ ਇੱਥੇ ਇਹ ਹਰ ਬੱਸ ਸਟੈਂਡ ਰੇਲਵੇ ਸਟੇਸ਼ਨ ਦੇ ਨਾਲ ਅਟੈਚ ਹੁੰਦਾ ਹੀ ਹੁੰਦਾ ਹੈ। ਤੇ ਆਹ ਆਪਾਂ ਦੂਸਰੀ ਸਾਈਡ ਟਰਨ ਕਰਕੇ ਆਏ ਆ ਤੇ ਇੱਥੇ ਜਿੱਦਾਂ ਆਹ ਬੱਸ ਸਟੈਂਡ ਦੇ ਉੱਪਰ ਜਿੱਦਾਂ ਕਾਊਂਟਰ ਬਣੇ ਹੁੰਦੇ ਆ, ਬੱਸ ਨੰਬਰ ਲਿਖੀ ਹੁੰਦੀ ਹੈ, ਕਿਹੜਾ ਰੂਟ ਕਿਸ ਸਾਈਡ ਜਾਣਾ। ਆਪਾਂ ਇੱਥੇ ਗੂਗਲ ਮੈਪ ਦੇ ਉੱਪਰ ਭਰ ਸਕਦੇ ਹਾਂ, ਜਿੱਦਾਂ ਲੋਕੇਸ਼ਨ ਭਰ ਦਿਓ ਤੁਸੀਂ ਕਿੱਥੇ ਜਾਣਾ, ਤੇ ਤੁਹਾਨੂੰ ਬੱਸ ਰੂਟ ਦਾ, ਉਹਦਾ ਟਾਈਮ ਤੇ ਉਹਦੀ ਸਟਾਪ ਕਿੱਥੇ ਕਿ ਨੰਬਰ ਤੇ ਹੈ ਨਾ, ਸਾਰਾ ਕਲੀਅਰ ਦਿਸ ਜਾਂਦਾ ਤੇ ਉੱਥੋਂ ਤੁਸੀਂ ਉਹਨੂੰ ਫੋਲੋ ਕਰ। ਸੇਮ ਹੀ ਪ੍ਰੋਸੈਸ ਫॉर ਟ੍ਰੇਨਸ ਹੁੰਦਾ। ਟ੍ਰੇਨਸ ਦਾ ਵੀ ਆਪਾਂ ਨੂੰ ਪਤਾ ਲੱਗ ਜਾਂਦਾ ਕਿ ਕਿੰਨੇ ਟਾਈਮ ਤੇ ਕਿੰਨੀ ਕਿਹੜੀ ਲੋਕੇਸ਼ਨ ਵੱਲ ਜਾਏਗੀ। ਜਿਵੇਂ ਆਪਾਂ ਤੁਹਾਨੂੰ ਇਸ ਪਿਕਚਰ ਦੇ ਵਿੱਚ ਮਿਲਵੁੱਡ ਤੋਂ ਸੈਂਚੁਰੀ ਪਾਰਕ ਦੇ ਸਟੇਸ਼ਨ ਪਾਇਆ ਆਪਾਂ ਟਰੈਵਲ ਕਰਨ ਦਾ, ਤੇ ਬੱਸ ਤੇ ਛੱਬੀ ਮਿੰਟ ਲੱਗਣੇ ਆ ਤੇ ਜੋ ਲਿਖਿਆ ਲੀਵ ਤਿੰਨ ਸੌ ਸੰਤਾਲੀ ਤੇ ਲੀਵ ਕਰਨੀ ਆ ਬੱਸ, ਤੇ ਅਗਲੀ ਬੱਸ ਚਾਰ ਦੋ ਤੇ ਹੋਊਗੀ, ਚਾਰ ਅਠਾਈ ਤੇ ਲਗਾਏਗੀ ਛਪੰਜਾ ਨੰਬਰ ਬੱਸ। ਤੇ ਬੱਸ ਹੋਰ ਵੀ ਜਾਂਦੀ ਹੈ, ਜਿਵੇਂ ਉਹ ਤੇਤੀ ਮਿੰਟ ਲਗਾਏਗੀ, ਪੰਜ ਸੌ ਬਾਰਾਂ ਲੈ ਕੇ ਦੇਣ ਪੰਜ ਸੌ ਅਠਾਰਾਂ। ਇਸ ਤਰ੍ਹਾਂ ਸਾਰੀਆਂ ਬੱਸਾਂ ਦੇ ਰੂਟ ਨਿਕਲੇ ਹੁੰਦੇ ਕਿ ਤੁਸੀਂ ਕਿਹੜੀ ਪਿਕ ਕਰਨੀ ਹੈ। Thank you for watching.